ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ ਕੋਟ ਸੁਖੀਆ। ਕੋਟ ਸੁਖੀਏ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ ਤੇ ਕੋਟ ਸੁਖੀਏ ਪਿੰਡ ਦੇ ਵਿੱਚ ਆ ਕੇ ਵੱਡੇ ਖੂਹ ਦੇ ਕੋਲੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਨੇ ਇੱਕ ਬਹੁਤ ਸੋਹਣਾ ਕੱਟਾ ਸ਼ੌਂਕ ਦੇ ਨਾਲ ਪਾਲਿਆ, ਜਿਹੜਾ ਮੂੰਹ ਤੋਂ ਚਾਰ ਦੰਦ ਹੋ ਚੁੱਕਿਆ ਮਿੱਤਰੋ, ਉਹ ਵਿਕਾਊ ਲਾਇਆ ਵਾ। ਕਿੰਨਾ ਦੁੱਧ ਇਹਦੀ ਮਾਂ ਦਾ ਵਾ, ਕੀ ਇਹਦਾ ਰਿਕਾਰਡ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਪੁੱਛ ਕੇ ਦੱਸੂਗਾ ਤੁਹਾਨੂੰ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਤੇ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਜਿਹੜਾ ਫੇਸਬੁੱਕ ਪੇਜ ਵੀ ਫੋਲੋ ਕਰ ਲਿਓ। ਆਓ ਮਿਲਦੇ ਆ ਬਾਈ ਨੂੰ, ਆਪਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਵੀਰੇ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਠਾਕ।
ਨਾਮ ਦੱਸ ਦਈਏ ਕਿਹੜਾ ਦੀ ਆਪਣਾ ਵੀਰੇ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਬਾਪੂ ਦਾ ਨਾਮ ਵੀਰੇ?
ਬਾਊ ਸਿੰਘ ਹੈ ਜੀ, ਪਿੰਡ ਕੋਟ ਸੁਖੀਆ।
ਠੀਕ ਹੈ ਵੀਰੇ। ਘਰ ਆਪਣਾ ਵੱਡੇ ਖੂਹ ਕੋਲੇ ਆ ਗਿਆ ਹਨਾ ਬਾਈ?
ਵੱਡੇ ਖੂਹ ਕੋਲੇ ਘਰ ਆ ਜੀ।
ਠੀਕ ਹੈ ਵੀਰੇ। ਅੱਛਾ ਜਗਦੀਪ ਵੀਰੇ, ਜਿਹੜਾ ਆਪਾਂ ਕੱਟਾ ਵੇਚਣਾ ਬਾਈ ਹਨਾ?
ਹਾਂਜੀ।
ਜੀ, ਇਹ ਕਿੰਨੇ ਚਿਰ ਦਾ ਹੋ ਗਿਆ ਵੱਡੇ ਬਾਈ?
ਇਹ 2 ਸਾਲ ਤੇ 1 ਮਹੀਨਾ, ਯਾਨੀ ਕਿ 25 ਮਹੀਨਿਆਂ ਦਾ ਹੋ ਗਿਆ।
25 ਮਹੀਨੇ ਦੀ ਉਮਰ ਹੋ ਗਈ।
ਹਾਂਜੀ।
ਦੰਦਾਂ ਤੋਂ ਚਾਰ ਦੰਦ ਹੋ ਗਿਆ ਹਨਾ?
ਹਾਂਜੀ ਹਾਂਜੀ।
ਠੀਕ ਹੈ ਵੱਡੇ ਬਾਈ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹਦੀ ਮਾਂ ਦਾ ਦੁੱਧ 13-14 ਕਿਲੋ ਦੁੱਧ ਸੀਗਾ ਇਹਦੀ ਮਾਂ ਦਾ।
ਇਹਦੀ ਮਾਂ ਦੇ ਥੱਲੇ ਹੈ।
ਹਾਂਜੀ।
ਠੀਕ ਹੈ। ਪਹਿਲੇ ਸੂਏ ਦਾ ਕਿ ਦੂਜੇ ਸੂਏ ਦਾ ਵੀਰੇ?
ਇਹ ਤੀਜੇ ਸੂਏ ਦਾ ਮੈਨੂੰ ਲੱਗਦਾ, ਹਾਂਜੀ, ਤੀਜੇ ਸੂਏ ਦਾ ਹੈ ਜੀ।
ਤੀਜੇ ਸੂਏ ਦਾ, ਠੀਕ ਹੈ ਵੀਰੇ। ਵੀ ਇਹਦੀ ਮਾਂ ਦਾ ਤੀਜੇ ਸੂਏ ਦਾ 13-14 ਕਿਲੋ ਦਾ ਰਿਕਾਰਡ ਸੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਇਹ ਕੀ ਰੇਟ ਰੱਖਿਆ ਵੀਰੇ ਇਹਦਾ ਹੁਣ?
ਇਹਦਾ ਰੇਟ ਹੈ ਜੀ ਆਪਾਂ ਹੁਣ 80,000 ਰੁਪਇਆ ਰੱਖਿਆ ਜੀ।
ਠੀਕ ਹੈ, ਮਾਣ ਤਾਣ ਥੋੜਾ ਬਹੁਤਾ ਮੌਕੇ ਤੇ ਹੋ ਜੂ ਵੀਰੇ?
ਹਾਂਜੀ, ਉਹ ਮੌਕੇ ਤੇ ਮਾਣ ਤਾਣ ਆਪਾਂ ਕਰ ਦਿਆਂਗੇ ਸਾਰਿਆਂ ਦਾ।
ਠੀਕ ਹੈ ਵੱਡੇ ਬਾਈ। ਤੋਰੀਂ ਵੀਰੇ ਇਹਨੂੰ ਮਾੜਾ ਜਿਹਾ, ਕੱਢੀਂ ਬਾਹਰ ਨੂੰ, ਖੋਲ ਦੀਂ ਭਰਾ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, 2 ਸਾਲ ਤੇ 1 ਮਹੀਨਾ ਇਹਦੀ ਉਮਰ ਆ, 25 ਮਹੀਨਿਆਂ ਦਾ ਇਹ ਅੱਜ ਕੁੱਲ ਮਿਲਾ ਕੇ ਹੋ ਚੁੱਕਿਆ ਮਿੱਤਰੋ। 700 ਦੇ ਕਰੀਬ ਜਿਹੜੇ ਇਹਦੇ ਦਿਨ ਬਣਦੇ ਆ, ਜੇ ਆਪਾਂ ਦਿਨਾਂ ਦੀ ਗੱਲ ਕਰਦੇ ਆ, 700-750 ਦੇ ਕਰੀਬ ਇਹਦੀ ਉਮਰ ਹੋ ਗਈ, 700 ਦਿਨਾਂ ਦੇ। ਔਰ ਬਾਡੀ ਬਣਤਰ ਦੇ ਵਿੱਚ ਖੁੱਲਾ ਡੁੱਲਾ ਕੱਟਾ। ਟੈਸਟੀਕਲਾਂ ਤੋਂ ਜਾਂ ਤਾਂ ਤੁਸੀਂ ਇਹ ਸੋਚ ਲਓ ਵੀ ਹਜੇ ਖੜਾ ਕਰਕੇ ਨਹੀਂ ਸ਼ੁੱਧਤਾ ਵਿਖਾ ਰਿਹਾ, ਜਾਂ ਇਹ ਕਾਰਨ ਗਿਣ ਲਓ ਵੀ ਅਜੇ ਇੱਕ ਥਾਂ ਤੋਂ ਇਹ ਬਾਹਰ ਅੰਦਰ ਤੋਰਿਆ ਨਹੀਂ, ਗਰਮ ਨਹੀਂ ਕੀਤਾ, ਤਾਂ ਨਹੀਂ ਸ਼ੁੱਧਤਾ ਵਿਖਾ ਰਿਹਾ। ਥੋੜੀ ਜਿਹੀ ਟੈਸਟੀਕਲਾਂ ਤੋਂ ਸ਼ੁੱਧਤਾ ਨਹੀਂ ਵਿਖਾਉਂਦਾ। ਬਾਕੀ ਕੱਟਾ ਅੰਗਾ ਪੈਰਾਂ ਦਾ, ਬਾਡੀ ਬੂਡੀ ਦਾ ਬਹੁਤ ਖੁੱਲਾ ਡੁੱਲਾ ਹੋਇਆ ਮਿੱਤਰੋ, ਦੇਖ ਸਕਦੇ ਆ ਤੁਸੀਂ ਆਪ ਵੀ ਆ ਕੇ, ਜਦੋਂ ਤੁਸੀਂ ਕੋਲੇ ਵੇਖੋਗੇ ਤੁਹਾਨੂੰ ਪਸੰਦ ਆਊਗਾ। ਬਹੁਤ ਸੋਹਣਾ ਜਿਹੜਾ ਇਹਦਾ ਸਟਰਕਚਰ, ਬਾਡੀ ਸਟਰਕਚਰ ਦੇ ਵਿੱਚ ਬਹੁਤ ਖੁੱਲਾ, ਮੱਥੇ ਦੇ ਵਿੱਚ ਬੱਲ ਜ਼ਰੂਰ ਹੈਗਾ ਇਹਦੇ ਕਰਮ ਵਾਲੇ ਦੇ। ਬਾਕੀ ਲੈਣ ਲੈਂਥ ਆ ਜਿਹੜਾ ਉਮਰ ਦੇ ਹਿਸਾਬ ਨਾਲ ਬਹੁਤ ਸੋਹਣੀ ਕਰਦਾ ਆਉਂਦਾ, ਕਿਉਂਕਿ ਹਜੇ ਜਿਵੇਂ ਜਿਵੇਂ ਇਹਨੇ ਮਾਲੀ ਬਣਨਾ, ਸਾਹਣ ਬਣਨਾ, ਝੋਟਾ ਬਣਨਾ, ਉਵੇਂ ਉਵੇਂ ਇਹਨੇ ਕਰਮ ਵਾਲੇ ਨੇ ਮਿੱਤਰੋ। ਹਜੇ ਤਾਂ ਇਹ ਬੱਚਿਆਂ ਦੇ ਵਿੱਚ ਆ, ਹਜੇ ਤਾਂ ਇਹ ਕੱਟਿਆਂ ਦੇ ਵਿੱਚ ਆ, ਸਾਹਣ ਬਣ ਗਿਆ ਜਦੋਂ ਇਹ ਪ੍ਰੋਪਰ, ਉਦੋਂ ਵੇਖਿਓ ਇਹਦੀ ਜਿਹੜੀ ਤੁਸੀਂ ਬਾਡੀ ਕਮਾਲ ਕਰੂਗਾ। ਪਿੰਡੇ ਪੁੰਡੇ ਦਾ ਬਹੁਤ ਖੁੱਲਾ ਡੁੱਲਾ, ਮੱਥੇ ਦੇ ਵਿੱਚ ਬੱਲ ਜ਼ਰੂਰ ਹੈਗਾ ਕੱਲਾ, ਬਸ ਬਾਕੀ ਕੱਟਾ ਬਹੁਤ ਚੰਗਾ ਵਾ ਵੀਰੇ, ਘਰੇ ਰੱਖਣ ਨੂੰ ਜੇ ਕਿਸੇ ਨੇ ਭਰਾ ਨੇ ਡੈਰੀ ਦੇ ਵਿੱਚ ਰੱਖਣ ਨੂੰ ਲੈਣਾ ਜਾਂ ਮਹੀਆਂ ਦੇ ਵਿੱਚ ਛੱਡਣਾ ਚਾਹੁੰਦਾ ਤਾਂ ਬਾਈ ਹੁਣਾਂ ਨੇ ਵੇਚਣਾ ਵਾ ਮਿੱਤਰੋ। ਜੇ ਕਿਸੇ ਭਰਾ ਨੂੰ ਚਾਹੀਦਾ ਵਾ ਤਾਂ ਤੁਸੀਂ ਇਹਨਾਂ ਮਾਲਕਾਂ ਨਾਲ ਸੰਪਰਕ ਕਰ ਲਿਆ ਜੇ। 80,000 ਰੁਪਈਆ ਇਹਦੀ ਡਿਮਾਂਡ ਆ, ਜਿਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਵੀਰੇ ਨੰਬਰ ਕਿੰਨਾ ਆ ਗਿਆ ਜਗਜੀਤ ਬਾਈ?
ਨੰਬਰ ਮੇਰਾ 76965 ਹੈ ਜੀ।
ਜੀ।
33613।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਨੰਬਰ ਮੇਰਾ 76965 33613।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ ਆ ਬਾਈ, ਤੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ ਕੋਟ ਸੁਖੀਆ। ਸਿਰਸੜੀ, ਚਮੇਲੀ, ਭਾਣਾ ਇਹ ਆਪਸ ਦੇ ਵਿੱਚ ਭਿੜੇ ਹੋਏ ਗੁਆਂਢੀ ਪਿੰਡ ਆ, ਧੂੜਕੋਟ ਵੀ ਨੇੜੇ ਆ ਵੀਰੇ। ਜਿਹੜੇ ਭਰਾ ਨੂੰ ਕੱਟਾ ਚਾਹੀਦਾ ਬਾਈ, ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਂਦਾ ਵਾ। ਤੁਸੀਂ ਵੱਡੇ ਖੂਹ ਦੇ ਕੋਲੇ ਆ ਕੇ ਜਗਜੀਤ ਬਾਈ ਦੇ ਨਾਲ ਰਾਬਤਾ ਕਾਇਮ ਕਰ ਲਿਆ ਜੇ ਫੋਨ ਦੇ ਉੱਤੇ, ਤੇ ਬਸ ਬਿਲਕੁਲ ਵੱਡੇ ਖੂਹ ਦੇ ਕੋਲੇ ਹੀ ਰਹਿਣਾ ਵਸੇਰਾ ਵਾ। ਜਿਹੜੇ ਭਰਾ ਨੂੰ ਚਾਹੀਦਾ, ਬਸ ਟੈਸਟੀਕਲਾਂ ਦੀ ਸ਼ੁੱਧਤਾ ਦੇ ਬਾਰੇ ਹਜੇ ਮੈਂ ਕੁਝ ਨਹੀਂ ਕਹਿੰਦਾ, ਬਾਕੀ ਅੰਗਾਂ ਪੈਰਾਂ ਤੋਂ ਬਹੁਤ ਕੱਟਾ ਨਜਾਇਜ਼ ਚੰਗਾ ਵਾ ਵੀਰੇ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੋਈ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।